ਚਰਬੀ ਪੁੱਤਰਾਂ ਦੀ ਪਾ ਕੇ ਆਪ ਹੱਥੀਂ, ਦਾਗ ਦੇਸ ਦੇ ਸਦਾ ਲਈ ਧੋਣ ਲੱਗਾ। ਰਤ ਪਾ ਕੇ ਆਪਣੇ ਕਾਲਜੇ ਦੀ, ਅੱਜ ਮੈਂ ਸੁਰਖਰੂ ਕਿਸੇ ਤੋਂ ਹੋਣ ਲੱਗਾ। ਹਮ ਇਹ ਕਾਜ ਜਗਤ ਮੋਹ ਆਏ, ਧਰਮ ਹੇਤ ਗੁਰਦੇਵ ਪਠਾਏ। ਸਾਹਿਬੇ ਕਮਾਲ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਬਾਜਾਂ ਵਾਲੇ ਪਿਤਾ ਧੰਨ ਗੁਰੂ ਕਲਗੀਧਰ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਦੇ ਚਾਰੋਂ ਸਾਹਿਬਜ਼ਾਦੇ, ਧੰਨ ਮਾਤਾ ਗੁਜਰੀ ਜੀ, ਧੰਨ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ, ਤਿਨਾਂ ਦੇ ਚਰਨਾਂ ਤੇ ਕੋਟਣ ਵਾਰੀ ਕੋਟਣ ਵਾਰੀ ਪ੍ਰਣਾਮ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਪੋਹ ਵਾਲੇ ਦਿਨ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਦੋਨੋਂ ਸਾਹਿਬਜ਼ਾਦੇ ਮੈਦਾਨੇ ਜੰਗ ਭੇਜੇ, ਸ਼ਹਾਦਤ ਦਾ ਜਾਮ ਪੀ ਗਏ। ਕੱਲ੍ਹ ਆਪਾਂ ਉਹ ਸਾਰੀ ਵਿਚਾਰ ਕੀਤੀ ਸੀ। ਸੋ ਜਿਹੜੀ ਅੱਜ ਦੀ ਵਿਚਾਰ ਹੈ, ਅੱਠ ਪੋਹ ਰਾਤ ਨੂੰ ਕੀ ਬੀਤਿਆ ਤੇ ਨੌ ਪੋਹ ਵਾਲਾ ਦਿਨ ਕਿਸ ਤਰ੍ਹਾਂ ਰਿਹਾ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ। ਆਪਣੇ ਮਨ ਬਿਰਤੀਆਂ ਨੂੰ ਸ੍ਰੀ ਚਮਕੌਰ ਸਾਹਿਬ ਲੈ ਚੱਲੀਏ। ਸੰਧਿਆ ਤਮ ਸਮੇਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਬਾਅਦ ਸ੍ਰੀ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਅਰਦਾਸ ਕੀਤੀ, ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ ਹੈ, ਚਾਰ ਪਹਿਰ ਦਿਨ ਆਈ ਹੈ, ਰੈਣ ਆਈ ਹੈ, ਸੁੱਖਾਂ ਵਿੱਚ ਬਤੀਤ ਕਰਾਉਣੀ।
ਸਮਾਪਤੀ ਤੋਂ ਬਾਅਦ ਧੰਨ ਭਾਈ ਦਇਆ ਸਿੰਘ ਸਾਹਿਬ ਆਪ ਜੀ ਦੇ ਕੋਲ ਆਏ, ਮਹਾਰਾਜ ਗੜ੍ਹੀ ਨੂੰ ਛੱਡ ਦੇਵੋ। ਮਹਾਰਾਜ ਕਹਿੰਦੇ, ਭਾਈ ਦਇਆ ਸਿੰਘਾ, ਮੇਰੇ ਸਾਹਿਬਜ਼ਾਦੇ, ਮੇਰੇ ਪਿਆਰੇ, ਮੇਰੇ ਸਿੰਘ ਇੱਥੇ ਸ਼ਹੀਦ ਹੋ ਚੁੱਕੇ ਨੇ ਤੇ ਮੈਂ ਵੀ ਇਸ ਜੰਗ ਦੇ ਮੈਦਾਨ ਅੰਦਰ ਸ਼ਹਾਦਤ ਦਾ ਜਾਮ ਪੀਵਾਂਗਾ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਜਦੋਂ ਇਹ ਜਵਾਬ ਦਿੱਤਾ, ਭਾਈ ਦਇਆ ਸਿੰਘ ਸਾਹਿਬ ਨੇ ਭਾਈ ਸੰਗਤ ਸਿੰਘ, ਭਾਈ ਸੰਤਾ ਸਿੰਘ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਆਦਿ ਸਿੰਘਾਂ ਨੇ ਆਪਸ ਵਿੱਚ ਹੀ ਸਲਾਹ ਕੀਤੀ ਹੈ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਜੋ ਇਹਨਾਂ ਸਿੰਘਾਂ ਨੇ ਮਤਾ ਪਕਾਇਆ, ਬੇਨਤੀ ਕਰਨ ਲੱਗੇ। ਕੁਝ ਇਤਿਹਾਸਕਾਰਾਂ ਨੇ ਇੱਥੇ ਲਿਖਿਆ ਵੀ ਗੁਰੂ ਕਲਗੀਧਰ ਮਹਾਰਾਜ ਜੀ ਨੂੰ ਹੁਕਮ ਲਾਇਆ। ਨਹੀਂ ਭਾਈ, ਅਕਾਲ ਪੁਰਖ ਨੂੰ ਹੁਕਮ ਕਿਹਨੇ ਲਾਉਣਾ ਹੈ? ਕੋਈ ਹੁਕਮ ਨਹੀਂ ਲਾ ਸਕਦਾ ਅਕਾਲ ਪੁਰਖ ਨੂੰ। ਨਾਲੇ ਉਹ ਸੂਰਮੇ ਜਿਹੜੇ ਗੁਰੂ ਕਲਗੀਧਰ ਮਹਾਰਾਜ ਦੇ ਨਾਲ ਰਹੇ ਹੋਣ, ਉਸ ਅਕਾਲ ਪੁਰਖ ਦੇ ਸ਼ਰਧਾ ਭਾਵਨਾ ਵਾਲੇ ਸਿੰਘ, ਉਹ ਕਦੇ ਵੀ ਗੁਰੂ ਨੂੰ ਹੁਕਮ ਨਹੀਂ ਲਾ ਸਕਦੇ। ਚਰਨਾਂ ਤੇ ਢਹਿ ਪਏ, ਬੇਨਤੀਆਂ ਕੀਤੀਆਂ, ਮਹਾਰਾਜ ਤੁਸੀਂ ਖਾਲਸੇ ਨੂੰ ਬਹੁਤ ਉੱਚਾ ਮਾਣ ਬਖਸ਼ਿਆ, ਅੱਜ ਅਸੀਂ ਇੱਕ ਬੇਨਤੀ ਕਰਦੇ ਹਾਂ ਮਹਾਰਾਜ, ਬੇਨਤੀ ਦਾਸਾਂ ਦੀ ਪ੍ਰਵਾਨ ਕਰਿਓ, ਮੰਨਿਓ। ਗੁਰੂ ਹਮੇਸ਼ਾ ਆਪਣੇ ਸਿੱਖਾਂ ਦੀ ਬੇਨਤੀ ਨੂੰ ਸੁਣਦਾ ਹੈ ਤੇ ਮੰਨਦਾ ਹੈ, ਉਹਨਾਂ ਦੇ ਕਾਰਜ ਵੀ ਪੂਰੇ ਕਰਦਾ ਹੈ। ਕਹਿੰਦੇ ਮਹਾਰਾਜ ਤੁਸੀਂ ਇਹ ਗੜ੍ਹੀ ਨੂੰ ਛੱਡ ਜਾਵੋ, ਤੁਸੀਂ ਸਾਡੇ ਵਰਗੇ ਲੱਖਾਂ ਹੋਰ ਪੈਦਾ ਕਰ ਦੇਵੋਗੇ, ਪਰ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ, ਜੇ ਅਸੀਂ ਗੜ੍ਹੀ ਨੂੰ ਛੱਡੀਏ, ਅਸੀਂ ਇੱਕ ਵੀ ਨੂੰ ਇੱਕ ਨੂੰ ਵੀ ਪੈਦਾ ਨਹੀਂ ਕਰ ਸਕਦੇ। ਉਹਨਾਂ ਦੇ ਮਨ ਦੀ ਭਾਵਨਾ ਸੀ, ਉਹਨਾਂ ਦੇ ਮਨ ਦੀ ਸ਼ਰਧਾ ਸੀ। ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਅਸੀਂ ਮਤਾ ਪਕਾਇਆ, ਮੈਂ ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਆਪ ਜੀ ਦੇ ਨਾਲ ਚੱਲਾਂਗੇ, ਬਾਕੀ ਦੇ ਸਿੰਘ ਇੱਥੇ ਰਹਿਣਗੇ, ਇਹ ਬੇਨਤੀ ਹੈ ਸਾਡੀ। ਧੰਨ ਗੁਰੂ ਕਲਗੀਧਰ ਮਹਾਰਾਜ, ਹੁਣ ਹਨੇਰਾ ਹੋ ਚੁੱਕਾ ਹੈ, ਹੁਣ ਇਧਰੋਂ ਜਿਹੜੀ ਫੌਜ ਹੈ ਇਹ ਵੀ ਮਗਰ ਹਟ ਗਈ ਹੈ। ਮਨ ਦੇ ਵਿੱਚ ਵਿਚਾਰਾਂ ਕਰਦੇ ਆ, ਕਹਿੰਦੇ ਹੁਣ ਤਾਂ ਦੋ ਚਾਰ ਸਿੰਘ ਰਹਿੰਦੇ ਹੋਣਗੇ, ਸਵੇਰੇ ਗੁਰੂ ਨੂੰ ਜਿਉਂਦਾ ਹੀ ਫੜ ਲਵਾਂਗੇ। ਇਸ ਵਿੱਚ ਆਪਣੇ ਆਪ ਨੂੰ ਬੜੀ ਵੱਡੀ ਜਿੱਤ ਸਮਝਦੇ ਸਨ ਇਹ।
ਪਰ ਇਹਨਾਂ ਨੂੰ ਕੀ ਪਤਾ ਹੈ ਗੁਰੂ ਸਾਹਿਬ ਦੇ ਕੌਤਕਾਂ ਦਾ, ਗੁਰੂ ਸਾਹਿਬ ਦੇ ਉਸ ਅਕਾਲ ਪੁਰਖ ਦੀ ਅਡੰਬਰ ਸ਼ਕਤੀ ਦਾ। ਫਿਰ ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ ਵੀ ਠੀਕ ਆ ਭਾਈ। ਭਾਈ ਸੰਗਤ ਸਿੰਘ ਦੇ ਆਪਣੀ ਦਸਤਾਰ ਸਜਾਈ ਮਹਾਰਾਜ ਨੇ, ਆਪਣੇ ਬਸਤਰ ਪਹਿਨਾਏ, ਆਪਣੀ ਕਲਗੀ ਭਾਈ ਸੰਗਤ ਸਿੰਘ ਦੇ ਲਾਈ ਤੇ ਬਾਕੀ ਜਿਹੜੇ ਸਿੰਘਾਂ ਨੇ ਉੱਥੇ ਬਹਿਣਾ ਸੀ, ਫਿਰ ਤਿੰਨ ਪ੍ਰਕਰਮਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਉਹਨਾਂ ਦੀਆਂ ਕੀਤੀਆਂ। ਤਿੰਨ ਪ੍ਰਕਰਮਾਂ ਕਰਕੇ ਮਹਾਰਾਜ ਨੇ ਆਖਿਆ, ਭਾਈ ਸੰਗਤ ਸਿੰਘ ਦੇ ਸਿਰ ਤੇ ਹੱਥ ਰੱਖ ਦਿੱਤਾ ਤੇ ਨਾਲ ਹੀ ਮਹਾਰਾਜ ਨੇ ਆਖਿਆ, ਭਾਈ ਗੜੀ ਨੂੰ ਛੱਡਣਾ ਹੈ, ਤਾੜੀ ਮਾਰ ਕੇ ਜਕਾਰੇ ਛੱਡ ਕੇ ਛੱਡਣਾ ਹੈ। ਕੱਲ੍ਹ ਨੂੰ ਕੋਈ ਇਹ ਨਾ ਕਹੇ ਕਿ ਸਿੱਖਾਂ ਦਾ ਗੁਰੂ ਬਿਨਾਂ ਦੱਸੇ ਚੱਲ ਗਿਆ। ਕਹਿੰਦੇ ਜਿੱਥੇ ਧੰਨ ਗੁਰੂ ਕਲਗੀਧਰ ਮਹਾਰਾਜ ਦਿਨ ਦੇ ਸਮੇਂ ਬੈਠੇ ਸਨ ਉੱਚੀ ਗੜੀ ਦੇ ਉੱਪਰ, ਉੱਥੇ ਭਾਈ ਸੰਗਤ ਸਿੰਘ ਨੂੰ ਬਿਠਾ ਦਿੱਤਾ ਗਿਆ ਤੇ ਕੋਲ ਤੀਰ ਨੇ ਭਾਈ ਸੰਗਤ ਸਿੰਘ ਦੇ, ਕਿਉਂਕਿ ਹੁਣ ਤੀਰ ਵੀ ਬਹੁਤ ਘੱਟ ਰਹਿ ਗਏ ਸਨ ਸਿੰਘਾਂ ਕੋਲ। ਤੇ ਮਹਾਰਾਜ ਨੇ ਆਖਿਆ, ਭਾਈ ਸੰਗਤ ਸਿੰਘਾ, ਭਾਈ ਸਿੰਘੋ, ਭਾਈ ਦਇਆ ਸਿੰਘ ਸਾਹਿਬ, ਭਾਈ ਮਾਨ ਸਿੰਘ, ਭਾਈ ਧਰਮ ਸਿੰਘ ਸਾਹਿਬ, ਗੜੀ ਨੂੰ ਛੱਡਣਾ ਹੈ, ਮੈਂ ਨਰਸਿੰਘਾ ਵਜਾਵਾਂਗਾ, ਤਿੰਨ ਤਾੜੀਆਂ ਵਜਾਵਾਂਗਾ ਤੇ ਜਕਾਰੇ ਛੱਡਾਂਗਾ ਤੇ ਤੁਸੀਂ ਵੀ ਜਕਾਰੇ ਛੱਡਣੇ ਨੇ। ਜਦੋਂ ਇਹਨਾਂ ਦੇ ਵਿੱਚ ਭਗਦੜ ਮੱਚੇਗੀ, ਭਾਈ ਸੰਗਤ ਸਿੰਘ ਜੀ ਤੁਸੀਂ ਤੀਰ ਚਲਾ ਦੇਣੇ ਹਨ। ਇਹ ਗੁਰਮਤਾ ਪਾਸ ਹੋਇਆ। ਧੰਨ ਗੁਰੂ ਕਲਗੀਧਰ ਮਹਾਰਾਜ, ਜਿਸ ਦੇ ਬਾਬਤ ਭਾਈ ਕੌਰ ਸਿੰਘ ਵੀ ਲਿਖਦੇ ਹਨ ਕਿ ਜਦੋਂ ਸੰਗਤ ਸਿੰਘ ਦੇ ਦਸਤਾਰ ਸਜਾਈ ਸੀ, ਪਰਿਕਰਮਾ ਕੀਤੀਆਂ ਸਨ ਮਹਾਰਾਜ ਨੇ, ਜੋਤ ਦਈ ਤੈ ਆਪਣੀ ਪੁੰਨ ਦੀ ਕਲਗੀ ਓ ਜਿਗਾ ਸੁਖਦਾਨੀ, ਸੰਗਤ ਸਿੰਘ ਹੈ ਨਾਮ ਜਿਸੇ ਕਸ, ਤਾ ਬਪ ਹੈ ਸ੍ਰੀ ਗੁਰ ਸਾਨੀ। ਮੁਕਟ ਦਇਓ ਅਸ ਬੈਨ ਕਹੇ, ਤੋ ਮੋ ਪਰ ਜਾਏ ਅਵੇ ਸੁਨ ਪਾਹੀ। ਮੈਂ ਪਸਿਆਵੋ ਕਾਮ ਰਹੇ ਕਸ, ਥਾਪੀ ਦਈ ਤਿਨ ਕੋ ਬਰਬਾਹੀ। ਆਪਣੇ ਆਸਣ ਤੈ ਬਿਠਾਏ ਕੈ, ਕੀਨ ਖੁਸ਼ੀ ਅਤਿਸੇ ਸੁਖ ਮਾਹੀ। ਸੋ ਐਸੀ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਕਹਿੰਦੇ ਫਿਰ ਆਪਣੀ ਜਗ੍ਹਾ ਤੇ ਬਿਠਾਇਆ ਸੀ। ਤੇ ਜਦੋਂ ਇਹਨਾਂ ਮਾਣ ਸਿੰਘਾਂ ਨੂੰ ਪ੍ਰਾਪਤ ਹੋਇਆ, ਪਾਂਚੋ ਸਿੰਘਨ ਹਾਥ ਜੋਰ, ਕਹਿ ਰਾਵਰ ਚਰਨਨ ਅਰਪੇ ਸੀਸ। ਹਮ ਜੈਸੇ ਤੁਮ ਕਹੋ ਜਨ ਲਾਖੋ, ਹਮਕੋ ਤੁਮ ਏਕੇ ਜਗਦੀਸ਼। ਕਹਿੰਦੇ ਮਹਾਰਾਜ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਇੰਨਾ ਮਾਣ ਬਖਸ਼ਿਆ ਖਾਲਸੇ ਨੂੰ। ਫਿਰ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਅੱਧੀ ਰਾਤ ਨੂੰ ਬੁਰਜ ਦੇ ਉੱਪਰ ਖੜ੍ਹ ਕੇ ਨਰਸਿੰਘਾ ਵਜਾਇਆ। ਦੇਖੋ, ਨਰਸਿੰਘਾ ਵਜਾਇਆ ਵੀ ਸਾਰੀ ਫੌਜ ਨੂੰ ਪਤਾ ਲੱਗ ਜਾਵੇ। ਤੇ ਧੰਨ ਭਾਈ ਦਇਆ ਸਿੰਘ ਸਾਹਿਬ ਸਮੇਤ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਸਮੇਤ ਬਾਹਰ ਨਿਕਲੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਤਾੜੀ ਸਾਹਿਬ ਬਣਿਆ ਹੋਇਆ ਹੈ। ਆਪ ਜੀ ਨੇ ਦਰਸ਼ਨ ਕੀਤੇ ਹੋਣਗੇ। ਉਸ ਜਗ੍ਹਾ ਤੇ ਖੜ੍ਹ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਦੋਵਾਂ ਹੱਥਾਂ ਦੇ ਨਾਲ ਤਿੰਨ ਵਾਰੀ ਤਾੜੀ ਮਾਰੀ ਤੇ ਗਰਜਵੀਂ ਆਵਾਜ਼ ਵਿੱਚ ਮਹਾਰਾਜ ਨੇ ਕਹਿਣਾ ਕੀਤਾ, ਪੀਰੇ ਹਿੰਦ ਮੈਂ ਰਵਦ, ਪੀਰੇ ਹਿੰਦ ਮੈਂ ਰਵਦ, ਪੀਰੇ ਹਿੰਦ ਮੈਂ ਰਵਦ। ਤੇ ਨਾਲ ਹੀ ਸਤਿਗੁਰ ਸੱਚੇ ਪਾਤਸ਼ਾਹ ਨੇ ਜਕਾਰੇ ਛੱਡ ਦਿੱਤੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਉਧਰੋਂ ਜਿਹੜੇ ਸਿੰਘ ਉਹਨਾਂ ਨੇ ਵੀ ਫਿਰ ਨਰਸਿੰਘਾ ਵਜਾ ਦਿੱਤਾ ਜਿਹੜੇ ਗੜ੍ਹੀ ਵਿੱਚ ਸਨ, ਤੇ ਜਕਾਰੇ ਛੱਡੇ। ਤੇ ਉਧਰ ਕਲਗੀਧਰ ਜੀ ਜਿਸ ਨੇ ਵੀ ਰਾਹ ਰੋਕਿਆ, ਆਪ ਜੀ ਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜੋ ਵੀ ਕਲਗੀਧਰ ਮਹਾਰਾਜ ਦੇ ਸਾਹਮਣੇ ਆਇਆ। ਫਿਰ ਲੰਘਦੇ ਜਾਂਦੇ ਨੇ, ਕਿਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਪਿਆ, ਬਾਬਾ ਜੁਝਾਰ ਸਿੰਘ ਸਾਹਿਬ ਪਿਆ, ਗੁਰੂ ਕੇ ਸਿੰਘ ਪਏ ਨੇ। ਇੱਥੋਂ ਦੀ ਵੀ ਵਾਰਤਾਲਾਪ ਬੜੀ ਲੰਬੀ ਹੈ। ਭਾਈ ਦਇਆ ਸਿੰਘ ਨੇ ਆਖਿਆ ਸੀ, ਮਹਾਰਾਜ ਪੁੱਤਰ ਨੇ, ਇਹਨਾਂ ਦੇ ਉੱਪਰ ਕਫਨ ਪਾ ਦਿਓ। ਮਹਾਰਾਜ ਕਹਿੰਦੇ, ਭਾਈ ਸਿੰਘ ਸੂਰਮੇ ਕਫਨਾਂ ਨੂੰ ਨਹੀਂ ਲੋਚਦੇ। ਜਦੋਂ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਨੇ ਸਿੰਘਾਂ ਨੂੰ ਕਹਿ ਦਿੱਤਾ ਸੀ, ਭਾਈ ਜੇ ਆਪਾਂ ਵਿਛੜ ਗਏ ਤਾਂ ਤਾਰੇ ਦੀ ਸੇਧ ਨੂੰ ਤੁਸੀਂ ਆਉਣਾ ਹੈ, ਤਾਂ ਜਾਂ ਅੱਗੇ ਜਾ ਕੇ ਆਪਣਾ ਮਿਲਾਪ ਹੋ ਜਾਵੇਗਾ। ਹੁਣ ਜਦੋਂ ਗੜ੍ਹੀ ਨੂੰ ਛੱਡ ਕੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਚਲੇ ਗਏ, ਉਸ ਵੇਲੇ ਜਿਹੜੀ ਤੁਰਕ ਸੈਨਾ ਸੀ ਉਹਦਾ ਕੀ ਹਸਰ ਹੋਇਆ? ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਣਾ ਕਰਦੇ ਨੇ।
ਮਚਿਓ ਕੋਲਾਹਲ ਭਿੜੇ ਭੇੜ ਪਟ, ਆਸ ਮੈਂ ਚੱਲ ਗਏ ਹਥਿਆਰ। ਸੁੱਟੀ ਤਬਕ ਤੋਮਰ ਤਰ ਤੀਰਨ, ਤਰਵਾਰਨ ਜੁਟ ਕੇ ਕਰ ਮਾਰ। ਪਿਤਾ ਪੂਤ ਕੇ ਸਿਰ ਪਰ ਝਾਰਤ, ਪੂਤ ਪਿਤਾ ਕੇ ਤਨ ਪਰ ਝਾਰ। ਭਰਾਂਤ ਭਰਾਂਤ ਕੇ ਚਚਾ ਭਤੀਜਾ, ਸਖਾ ਸਖੇ ਕਹਿ ਬੈ ਤਲਵਾਰ। ਭਾਈ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਐਸੀ ਭਗਦੜ ਮੱਚੀ, ਆਪਣੇ ਵਿੱਚ ਹੀ ਲੜਨ ਲੱਗ ਗਏ ਨੇ, ਆਪਣੇ ਆਪ ਨੂੰ ਹੀ ਵੱਢੀ ਜਾ ਰਹੇ ਨੇ। ਐਸੀ ਭਗਦੜ ਉਹ ਫੌਜ ਦੇ ਵਿੱਚ ਮੱਚੀ ਹੈ। ਫਿਰ ਹੁਣ ਅੱਠ ਪੋਹ ਦੀ ਰਾਤ ਬਤੀਤ ਹੋ ਗਈ ਤੇ ਨੌ ਪੋਹ ਦਾ ਦਿਨ ਚੜ੍ਹਿਆ ਹੈ। ਹੁਣ ਜਿਹੜੇ ਬਚੇ ਜਰਨੈਲ ਰਾਤ ਭਰ ਦੀ ਰਾਤ ਦੀ ਕੱਟ ਵੱਢ ਤੋਂ ਘਬਰਾਏ ਹੋਏ ਸਨ ਮੁਗਲੀਆ ਹਕੂਮਤ, ਉਹਨਾਂ ਨੇ ਮਤਾ ਬਕਾਇਆ ਕਿ ਹੁਣ ਚਾਰੋਂ ਪਾਸੋਂ ਗੜ੍ਹੀ ਨੂੰ ਘੇਰਾ ਪਾ ਲਿਆ ਜਾਵੇ। ਤੁਰਕਾਂ ਨੇ ਦੁਪਹਿਰ ਤੱਕ ਸਾਰਾ ਸਾਜੋ ਸਮਾਨ ਤਿਆਰ ਕਰ ਲਿਆ, ਕਿਉਂਕਿ ਹੁਣ ਸਿੰਘ ਤਾਂ ਪੰਜ ਸੱਤ ਕੁ ਸਿੰਘ ਰਹਿੰਦੇ ਸਨ। ਉਹਨਾਂ ਨੇ ਹੁਣ ਗੜ੍ਹੀ ਦੇ ਉੱਪਰੋਂ ਹੀ ਲੜਨਾ ਹੈ। ਹੁਣ ਇਹ ਤੁਰਕ ਸੋਚਦੇ ਨੇ ਵੀ ਗੜ੍ਹੀ ਨੂੰ ਘੇਰਾ ਘੇਰਾ ਪਾ ਕੇ ਇਹਨਾਂ ਨੂੰ ਅੰਦਰੋਂ ਫੜ ਲਈਏ। ਤੇ ਜਦੋਂ ਹਮਲਾ ਸ਼ੁਰੂ ਹੋਇਆ, ਤੁਰਕ ਅੱਗੇ ਨੂੰ ਵਧਣ ਲੱਗੇ ਨੇ। ਭਾਈ ਸੰਗਤ ਸਿੰਘ ਜੀ ਤੀਰ ਚਲਾ ਰਹੇ ਨੇ, ਬਾਕੀ ਦੇ ਸਿੰਘ ਤੀਰ ਚਲਾ ਰਹੇ ਨੇ। ਅਖੀਰ ਨੂੰ ਤੀਰ ਖਤਮ ਹੋ ਗਏ। ਮੁਗਲ ਹਕੂਮਤ ਅੱਗੇ ਨੂੰ ਵਧਦੀ ਹੈ, ਫਿਰ ਇਹਨਾਂ ਨੇ ਤਲਵਾਰਾਂ ਦੇ ਨਾਲ ਵਾਰ ਕੀਤੇ। ਅਖੀਰ ਨੂੰ ਕਈਆਂ ਨੂੰ ਮੌਤ ਦੇ ਘਾਟ ਉਤਾਰ ਕੇ ਸਾਰੇ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਮੁਗਲਿਆ ਹਕੂਮਤ ਨੇ ਕੀ ਦੇਖਿਆ ਕਿ ਭਾਈ ਸੰਗਤ ਸਿੰਘ ਦਾ ਹੁਣ ਜਿਹੜਾ ਚਿਹਰਾ ਮੋਹਰਾ ਸੀ, ਇਹ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਨਾਲ ਮਿਲਦਾ ਜੁਲਦਾ ਸੀ। ਤਾਂ ਇਹਨਾਂ ਨੇ ਭਾਈ ਸੰਗਤ ਸਿੰਘ ਦਾ ਸਿਰ ਵੱਢ ਲਿਆ। ਕੁਝ ਕੁਝ ਇਤਿਹਾਸਕਾਰਾਂ ਨੇ ਜ਼ਿਕਰ ਵੀ ਕੀਤਾ ਵੀ ਇੱਥੋਂ ਆਪ ਜੀ ਦਾ ਸੀਸ ਦਿੱਲੀ ਲਿਜਾਇਆ ਗਿਆ। ਦੇਖੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਦਿੱਲੀ ਤੋਂ ਅਨੰਦਪੁਰ ਸਾਹਿਬ ਆਉਂਦਾ ਤੇ ਭਾਈ ਸੰਗਤ ਸਿੰਘ ਦਾ ਸੀਸ ਸ੍ਰੀ ਚਮਕੌਰ ਸਾਹਿਬ ਤੋਂ ਦਿੱਲੀ ਜਾਂਦਾ ਹੈ। ਪਹਿਚਾਣ ਹੋਈ ਹੈ ਕਿ ਗੁਰੂ ਨਹੀਂ ਹੈ। ਬੜਾ ਮਨ ਨੂੰ ਇਹਨਾਂ ਦੇ ਨੂੰ ਦਬਾਅ ਪਿਆ ਕਿ ਅਸੀਂ ਗੁਰੂ ਨੂੰ ਜਿਉਂਦਾ ਨਹੀਂ ਫੜ ਸਕੇ।
ਗੁਰੂ ਇੱਥੋਂ ਨਿਕਲ ਗਿਆ, ਪਰ ਗੁਰੂ ਸਾਹਿਬ ਤਾੜੀ ਮਾਰ ਕੇ ਜੈਕਾਰੇ ਛੱਡ ਕੇ ਗਏ ਨੇ। ਹੁਣ ਗੜ੍ਹੀ ਦੇ ਵਿੱਚ ਸ਼ਹੀਦ ਹੋਣ ਵਾਲੇ ਸਿੰਘ, ਉਹਨਾਂ ਦੇ ਨਾਮ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ, ਭਾਈ ਹਿੰਮਤ ਸਿੰਘ ਸਾਹਿਬ ਪੰਜਾਂ ਪਿਆਰਿਆਂ ਚੋਂ, ਭਾਈ ਮੋਹਕਮ ਸਿੰਘ ਸਾਹਿਬ ਪੰਜਾਂ ਪਿਆਰਿਆਂ ਚੋਂ, ਭਾਈ ਸਾਹਿਬ ਸਿੰਘ ਪੰਜਾਂ ਪਿਆਰਿਆਂ ਚੋਂ, ਭਾਈ ਫਤਿਹ ਸਿੰਘ, ਭਾਈ ਈਸਰ ਸਿੰਘ, ਭਾਈ ਟਹਿਲ ਸਿੰਘ, ਭਾਈ ਦੇਵਾ ਸਿੰਘ, ਭਾਈ ਦਾਨਾ ਸਿੰਘ, ਇਹ ਪੰਜਾਂ ਮੁਕਤਿਆਂ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਧੰਨ ਗੁਰੂ ਕਲਗੀਧਰ ਮਹਾਰਾਜ ਤੋਂ ਬਾਅਦ ਅੰਮ੍ਰਿਤ ਛਕਿਆ। ਭਾਈ ਦਾਨ ਸਿੰਘ ਮਨੀ ਸਿੰਘ ਜੀ ਦੇ ਛੋਟੇ ਭਰਾ, ਭਾਈ ਬਚਿੱਤਰ ਸਿੰਘ ਅਤੇ ਭਾਈ ਉਦੇ ਸਿੰਘ ਜੀ ਦਾ ਚਾਚਾ ਅਲੀਪੁਰ, ਭਾਈ ਅਨਿਕ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਤਿੰਨੇ ਭਾਈ ਮਨੀ ਸਿੰਘ ਸਾਹਿਬ ਦੇ ਸੁਪੁੱਤਰ। ਹੁਣ ਹੋਰ ਵੀ ਜੇ ਭਾਈ ਮਨੀ ਸਿੰਘ ਜੀ ਦਾ ਇਤਿਹਾਸ ਪੜ੍ਹੀਏ ਤਾਂ ਛਪੰਜਾ ਜੀ ਇਹਨਾਂ ਦੇ ਘਰੋਂ ਸ਼ਹੀਦ ਹੋਏ ਨੇ। ਬਾਰਾਂ ਭਰਾਵਾਂ ਦੇ ਵਿੱਚੋਂ ਗਿਆਰਾਂ ਭਰਾਵਾਂ ਨੇ ਵੀ ਸ਼ਹਾਦਤ ਦਾ ਜਾਮ ਪੀਤਾ ਭਾਈ ਮਨੀ ਸਿੰਘ ਸਾਹਿਬ ਦੇ। ਹੁਣ ਪੰਜ ਪੁੱਤਰਾਂ ਨੇ ਤਾਂ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਸ਼ਹਾਦਤ ਦਾ ਜਾਮ ਪੀਤਾ ਭਾਈ ਮਨੀ ਸਿੰਘ ਸਾਹਿਬ ਦੇ। ਭਾਈ ਲੱਖੀ ਸਾਹਿਬ ਵਣਜਾਰਾ, ਇਹਨਾਂ ਦਾ ਪੋਤਰਾ ਵੀ, ਉਹਨੇ ਵੀ ਇੱਥੇ ਸ਼ਹਾਦਤ ਦਾ ਜਾਮ ਪੀਤਾ। ਭਾਈ ਕਿਰਪਾ ਸਿੰਘ, ਭਾਈ ਸਨਮੁਖ ਸਿੰਘ, ਇਹਨਾਂ ਦੋਨਾਂ ਭਰਾਵਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ। ਭਾਈ ਨਾਨੂ ਸਿੰਘ ਜੀ, ਇਹ ਦਿੱਲੀ ਨਿਵਾਸੀ ਭਾਈ ਬਾਘਾ ਸਿੰਘ ਦੇ ਸੁਪੁੱਤਰ ਸਨ। ਇਹਨਾਂ ਦੇ ਦੋ ਸੁਪੁੱਤਰ ਵੀ ਵਾਹਿਗੁਰੂ ਜੀ ਤੇ ਸਨਮੁਖ ਸਿੰਘ ਹੋਏ ਹਨ, ਇਹਨਾਂ ਦਾ ਵੀ ਵੇਰਵਾ ਹੈ। ਭਾਈ ਦਰਬਾਰਾ ਸਿੰਘ, ਭਾਈ ਕਰਵਾਰਾ ਸਿੰਘ, ਭਾਈ ਆਲਮ ਸਿੰਘ, ਭਾਈ ਅਮੋਲਕ ਸਿੰਘ, ਭਾਈ ਮੇਹਰ ਸਿੰਘ, ਭਾਈ ਮੋਹਰ ਸਿੰਘ, ਭਾਈ ਵੀਰ ਸਿੰਘ, ਭਾਈ ਮੁਕੰਦ ਸਿੰਘ, ਭਾਈ ਧੰਨਾ ਸਿੰਘ ਕਬੀਸਰ, ਜਿਨ੍ਹਾਂ ਨੇ ਚੰਦਨ ਦੀ ਚੌਂਕੀ ਦੇ ਅਰਥ ਕੀਤੇ ਸਨ, ਭਾਈ ਹਰਦਾਸ ਜੀ, ਭਾਈ ਕੀਰਤ ਸਿੰਘ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਜਿਨ੍ਹਾਂ ਨੇ ਪਹਿਲਾਂ ਰਾਤ ਨੂੰ ਪਹਿਰਾ ਦਿੱਤਾ ਸੀ ਸੱਤ ਪੋਹ ਦੀ ਰਾਤ ਨੂੰ, ਭਾਈ ਨਾਹਰ ਸਿੰਘ, ਭਾਈ ਸ਼ੇਰ ਸਿੰਘ, ਭਾਈ ਬਖਸ਼ੀਸ਼ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਤੁਲਾ ਸਿੰਘ ਜੀ, ਭਾਈ ਮਾਲਾ ਸਿੰਘ ਜੀ, ਭਾਈ ਜਵੰਤ ਸਿੰਘ, ਭਾਈ ਧਿਆਨ ਸਿੰਘ ਜੀ, ਭਾਈ ਸੰਤ ਸਿੰਘ ਜੀ, ਭਾਈ ਸੰਗਤ ਸਿੰਘ ਜੀ। ਸੋ ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਸ਼ਹੀਦਾਂ ਦੀ ਸੂਚੀ ਨਾਲ ਸੰਬੰਧ ਦਰਸਾਉਂਦੇ ਕੁਝ ਹੋਰ ਨਾਮ ਵੀ ਮਿਲਦੇ ਹਨ। ਭਾਈ ਚੰਦ ਸਿੰਘ, ਭਾਈ ਲਾਲ ਸਿੰਘ, ਭਾਈ ਸਾਮ ਸਿੰਘ, ਭਾਈ ਸੁੱਖਾ ਸਿੰਘ ਜੀ, ਭਾਈ ਹੁਕਮ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਘਨਾ ਸਿੰਘ ਜੀ, ਭਾਈ ਸਿਆਨ ਸਿੰਘ ਜੀ, ਭਾਈ ਕੇਸਰਾ ਸਿੰਘ ਜੀ ਆਦਿਕ। ਕਿਉਂਕਿ ਚਮਕੌਰ ਸਾਹਿਬ ਜਿਹੜੀ ਸੂਚੀ ਲੱਗੀ ਹੈ ਉਹ ਕੁਝ ਇਕਵੰਜਾ ਸਿੰਘਾਂ ਦੀ ਸੂਚੀ ਲੱਗੀ ਹੈ। ਜਫਰਨਾਮੇ ਅੰਦਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਚਾਲੀ ਸਿੰਘਾਂ ਦਾ ਜ਼ਿਕਰ ਕਰਦੇ ਨੇ, ਚਾਲੀ ਸਿੰਘਾਂ ਦਾ ਜ਼ਿਕਰ ਕਰਦੇ ਨੇ ਕਿ ਦਸ ਲੱਖ ਫੌਜ ਨੇ ਘੇਰਾ ਪਾਇਆ ਤੇ ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਇਹ ਸੈਂਤੀ ਕੁ ਸਿੰਘ ਸ਼ਹੀਦ ਹੋਏ ਤੇ ਫਿਰ ਤਿੰਨ ਸਿੰਘ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਨਾਲ ਚਲੇ ਗਏ। ਹੁਣ ਦੇਖੋ ਸ਼ਹੀਦ ਸਿੰਘਾਂ ਦੀ ਜਿਹੜੀ ਸੰਭਾਲ ਹੈ ਉਹ ਬੀਬੀ ਸਰਨ ਕੌਰ, ਨੌ ਪੋਹ ਦੀ ਰਾਤ ਜਦੋਂ ਹੋਈ, ਬੀਬੀ ਸਰਨ ਕੌਰ ਦਾ ਵੀ ਇਤਿਹਾਸ ਬੜਾ ਲੰਮਾ ਚੌੜਾ ਹੈ। ਇਹ ਪਰਿਵਾਰ ਤੋਂ ਦੂਰ ਚੱਲ ਗਈ ਸੀ, ਸਮਾਂ ਪਾਇਆ ਇਹਦੇ ਮਗਰ ਪਠਾਣ ਵੀ ਲੱਗੇ, ਪਰ ਬਚਦੀ ਬਚਾਉਂਦੀ ਇਹ ਧੰਨ ਗੁਰੂ ਕਲਗੀਧਰ ਮਹਾਰਾਜ ਨੂੰ ਮਿਲੀ। ਇੱਕ ਗੁਰੂ ਕਲਗੀਧਰ ਮਹਾਰਾਜ ਦੇ ਕੋਲ ਸਿੰਘ ਆਉਂਦਾ ਹੁੰਦਾ ਸੀ ਰੋਪੜ ਦਾ, ਜਿਹਦੇ ਘਰ ਕੋਈ ਔਲਾਦ ਨਹੀਂ ਸੀ। ਬਹੁਤ ਸਮਾਂ ਲੰਘ ਗਿਆ ਸੀ, ਉਹਦੀ ਘਰ ਵਾਲੀ ਬੀਬੀ ਵੀ ਚੜ੍ਹਾਈ ਕਰ ਗਈ ਸੀ, ਉਹ ਵੀ ਅਨੰਦਪੁਰ ਸਾਹਿਬ ਰਹਿਣ ਲੱਗ ਪਿਆ ਸੀ। ਫਿਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਉਸ ਨੂੰ ਉਠਾਇਆ ਸੀ, ਆਖਿਆ ਭਾਈ ਸਿੰਘਾ ਅੱਜ ਤੇਰੀ ਮੰਗ ਪੂਰੀ ਕਰ ਦਈਏ, ਤੈਨੂੰ ਬੱਚੇ ਦੀ ਦਾਤ ਦੇ ਦਈਏ। ਮਹਾਰਾਜ ਹੁਣ ਤਾਂ ਮੇਰੀ ਘਰ ਵਾਲੀ ਵੀ ਨਹੀਂ ਰਹੀ, ਹੁਣ ਪੂਰਾ ਗੁਰੂ ਤਾਂ ਇਹ ਨਹੀਂ ਪਤਾ ਕਦੋਂ ਵੀ ਬਚਨ ਪੂਰੇ ਕਰ ਦੇਵੇ। ਫਿਰ ਮਹਾਰਾਜ ਨੇ ਆਖਿਆ ਸੀ ਉੱਠ ਭਾਈ। ਉਹ ਸਿੰਘ ਉੱਠਿਆ ਤੇ ਇਸ ਕੌਰ ਨਾਂ ਸਰਨ ਕੌਰ ਮਹਾਰਾਜ ਕਹਿੰਦੇ ਸਰਨ ਲਈ ਇਸ ਨੇ, ਸਰਨ ਕੌਰ ਉਸ ਦਾ ਨਾਂ ਪ੍ਰਚਲਿਤ ਹੋਇਆ ਇਤਿਹਾਸ ਦੇ ਵਿੱਚ। ਤੇ ਉਹ ਸਰਨ ਕੌਰ ਉਸ ਸਿੰਘ ਨੂੰ ਸੌਂਪ ਦਿੱਤੀ ਤੇ ਆਖਿਆ ਅੱਜ ਤੋਂ ਇਹ ਤੇਰਾ ਬੇਟਾ ਤੇ ਤੇਰੀ ਬੇਟੀ ਹੈ। ਬਹੁਤ ਪ੍ਰਸੰਨ ਹੋਇਆ ਕਲਗੀਧਰ ਮਹਾਰਾਜ ਦੀ ਇਹ ਅਮਾਨਤ ਲੈ ਕੇ ਤੇ ਫਿਰ ਆਪਣੇ ਨਗਰ ਰਹਿੰਦਾ ਰਿਹਾ। ਫਿਰ ਜਦੋਂ ਇੱਧਰ ਬੀਬੀ ਸਰਨ ਕੌਰ ਨੂੰ ਪਤਾ ਲੱਗਿਆ ਕਿ ਚਮਕੌਰ ਦੀ ਗੜੀ 'ਚ ਭਾਣਾ ਵਾਪਰ ਗਿਆ, ਫਿਰ ਇਸ ਨੇ ਆ ਕੇ ਇਸ ਨੇ ਕਾਲੇ ਕੱਪੜੇ ਪਹਿਨ ਲਏ, ਹਨੇਰਾ ਹੋਇਆ ਹੈ। ਇਹਨੇ ਹੁਣ ਸਿੰਘਾਂ ਦੀ ਜਿਹੜੀ ਪਹਿਚਾਣ ਹੈ ਉਹ ਕੜਿਆਂ ਤੋਂ ਕੀਤੀ ਹੈ, ਕਛਹਿਰਿਆਂ ਤੋਂ ਕੀਤੀ ਹੈ। ਤੀਹ ਇਕੱਤੀ ਕੁ ਸਿੰਘ ਇਹਨੇ ਇਸ ਨੇ ਇਕੱਠੇ ਕਰ ਲਏ। ਇਹਨਾਂ ਨੂੰ ਮੁਗਲੀ ਹਕੂਮਤ ਵੀ ਉਹਨਾਂ ਨੇ ਵੀ ਆਖਿਆ ਵੀ ਕੌਣ ਹੈ ਤੂੰ, ਕਿਉਂਕਿ ਹਨੇਰਾ ਸੀ, ਉਹ ਵੀ ਅਜੇ ਇੱਥੋਂ ਕੁਝ ਵਾਪਸ ਨਹੀਂ ਗਏ ਸਨ।
ਤਾਂ ਇਸ ਨੇ ਆਖਿਆ, ਮੈਂ ਗੁਰੂ ਕਲਗੀਧਰ ਮਹਾਰਾਜ ਦੀ ਧੀ ਹਾਂ। ਦੇਖੋ ਇਹ ਵਚਨ ਕੀਤਾ। ਜਦੋਂ ਇਸ ਤੇ ਟੁੱਟ ਕੇ ਪੈ ਗਏ ਤਾਂ ਤਲਵਾਰ ਦੇ ਨਾਲ ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਬੀਬੀ ਸਰਨ ਕੌਰ ਨੇ। ਹੁਣ ਉਹਨਾਂ ਸਿੰਘਾਂ ਦੇ ਸਰੀਰ ਨੂੰ ਇਹਨੇ ਅਗਨੀ ਲਾ ਦਿੱਤੀ ਸੀ, ਸੰਸਕਾਰ ਹੋ ਰਿਹਾ ਹੈ। ਤਾਂ ਇਹ ਬੀਬੀ ਵੀ ਜ਼ਖਮੀ ਹੋ ਗਈ, ਤਾਂ ਇਸ ਨੂੰ ਵੀ ਚੁੱਕ ਕੇ ਉਹਨਾਂ ਨੇ ਚਿਖਾ ਦੇ ਵਿੱਚ ਸੁੱਟ ਦਿੱਤਾ। ਫਿਰ ਭਾਈ ਰਾਮਾ ਤੇ ਭਾਈ ਤਲੋਕੇ ਦਾ ਜ਼ਿਕਰ ਆਉਂਦਾ, ਇਹ ਵੀ ਜਦੋਂ ਗੁਰੂ ਕਲਗੀਧਰ ਮਹਾਰਾਜ ਨੂੰ ਮੁੜ ਦਮਦਮਾ ਸਾਹਿਬ ਦੀ ਧਰਤੀ ਤੇ ਮਿਲੇ ਸਨ ਤਾਂ ਮਹਾਰਾਜ ਨੇ ਇਹਨਾਂ ਨੂੰ ਜੰਗੀਰਾਂ ਬਖਸ਼ ਦਿੱਤੀਆਂ ਸੀ ਇਹਨਾਂ ਨੂੰ ਵੀ। ਭਾਈ ਤਲਾਕਾ ਤੇ ਤਲੋਕਾ ਤੇ ਰਾਮਾ ਦੋਨੋਂ ਭਰਾ ਸਰਹੰਦ ਹਰਜਾਨਾ ਤਾਰਨ ਆਏ ਸਨ, ਇਹਨਾਂ ਨੂੰ ਪਤਾ ਲੱਗਿਆ ਤਾਂ ਇਹ ਵੀ ਫਿਰ ਬਹੁਤ ਇਤਿਹਾਸਕਾਰਾਂ ਨੇ ਲਿਖਿਆ ਕਿ ਕਮਲੇ ਬਣ ਕੇ ਇਹਨਾਂ ਨੇ ਜਿਹੜੇ ਬਾਕੀ ਸਿੰਘ ਰਹਿੰਦੇ ਸਨ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦਾ ਸੰਸਕਾਰ ਕੀਤਾ। ਉਹ ਇਸੇ ਤਰ੍ਹਾਂ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਪਿਆਰੇ ਸਿੰਘ ਸ਼ਹਾਦਤਾਂ ਪੀ ਗਏ, ਪਰ ਈਨ ਨਹੀਂ ਮੰਨੀ। ਅੱਜ ਅਸੀਂ ਥੋੜ੍ਹੇ ਜਿਹੇ ਪਿੱਛੇ ਆਪਣੇ ਧਰਮ ਬਦਲ ਲੈਂਦੇ ਹਾਂ, ਕੋਈ ਈਸਾਈ ਬਣ ਜਾਂਦਾ, ਕੋਈ ਕੁਛ ਬਣ ਜਾਂਦਾ। ਨਹੀਂ ਭਾਈ, ਆਪਣੇ ਧਰਮ 'ਚ ਪੱਕੇ ਰਹੀਏ। ਧੰਨ ਗੁਰੂ ਕਲਗੀਧਰ ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਦੇਣ ਆਪਾਂ ਸਾਰੀ ਉਮਰ ਨਹੀਂ ਦੇ ਸਕਦੇ, ਲੱਖਾਂ ਜਨਮ ਦੇ ਕੇ ਵੀ ਦੇਣ ਨਹੀਂ ਦੇ ਸਕਦੇ। ਜੇ ਗੁਰੂ ਮਹਾਰਾਜ ਆਪਣਾ ਨਾਂ ਸਰਬੰਸ ਵਾਰ ਦੇ ਤਾਂ ਪੱਤੇ ਤੋਂ ਹਿੰਦੂ ਕੌਮ ਦਾ ਤਾਂ ਨਾਮ ਹੀ ਮਿਟ ਜਾਣਾ ਸੀ, ਕੋਈ ਸਿੱਖ ਵੀ ਨਜ਼ਰ ਨਹੀਂ ਸੀ। ਸੋ ਇਹ ਦੇਣ ਹੈ ਗੁਰੂ ਕਲਗੀਧਰ ਮਹਾਰਾਜ ਜੀ। ਕਿਸੇ ਦੇ ਧਰਮ ਨਾਲ ਕੋਈ ਟਾਕਰਾ ਨਹੀਂ ਸੀ ਮਹਾਰਾਜ, ਕਿਸੇ ਧਰਮ ਨਾਲ ਬੈਰ ਨਹੀਂ। ਬੈਰ ਹੈ ਜ਼ਾਲਮ ਨਾਲ, ਜ਼ੁਲਮ ਨਾਲ, ਹਕੂਮਤ ਨਾਲ, ਜਿਹੜੇ ਗਊ ਗਰੀਬ ਗਰੀਬਾਂ ਤੇ ਅਤਿਆਚਾਰ ਕਰਦੇ ਨੇ, ਉਹਨਾਂ ਨਾਲ ਬੈਰ ਸੀ। ਸੋ ਉਹਨਾਂ ਸੂਰਮਿਆਂ ਦੇ ਚਰਨਾਂ ਤੇ ਲੱਖ ਲੱਖ ਵਾਰੀ ਪ੍ਰਣਾਮ ਕਰੀਏ। ਸੋ ਜਿਹੜਾ ਅਗਲਾ ਪ੍ਰਸੰਗ ਹੈ, ਉਹ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਧੰਨ ਮਾਤਾ ਗੁਜਰੀ ਜੀ ਦਾ ਆਰੰਭ ਕਰਾਂਗੇ। ਫਿਰ ਸਮਾਂ ਬਣੇਗਾ ਜਿਸ ਤਰ੍ਹਾਂ ਗੁਰੂ ਕਲਗੀਧਰ ਮਹਾਰਾਜ ਮਾਛੀਵਾੜਾ ਸਾਹਿਬ ਗਏ, ਫਿਰ ਰਾਏਕੋਟ, ਆਲਮਗੀਰ, ਜੋ ਵੀ ਜਿੱਥੋਂ ਜਿੱਥੋਂ ਦੀ ਮਹਾਰਾਜ ਲੱਗੇ, ਉਹ ਵੀ ਇਤਿਹਾਸ ਕੋਸ਼ਿਸ਼ ਕਰਾਂਗੇ ਆਪ ਜੀ ਦੇ ਨਾਲ ਸਾਂਝਾ ਕਰਨ ਦਾ। ਸੋ ਮਹਾਰਾਜ ਦੇ ਚਰਨਾਂ 'ਚ ਹਾਜ਼ਰੀਆਂ ਲਵਾਈਏ, ਵੱਧ ਚੜ੍ਹ ਕੇ ਮਹਾਰਾਜ ਜੀ ਦਾ ਇਤਿਹਾਸ ਪੜ੍ਹੀਏ, ਗੁਰਬਾਣੀ ਪੜ੍ਹੀਏ ਇਹਨਾਂ ਦਿਨਾਂ ਦੇ ਵਿੱਚ, ਤੇ ਧੰਨ ਗੁਰੂ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਤੇ ਮਿਹਰ ਕਰਨ। ਤੇ ਇੱਕ ਬੇਨਤੀ ਹੈ, ਜਿਹੜੇ ਅੱਜ ਦੇ ਸਮੇਂ 'ਚ ਇਹ ਵੀ ਕਹਿ ਦਿੰਦੇ ਆ ਜੀ ਲੰਗਰ ਨਹੀਂ ਲਾਉਣੇ ਚਾਹੀਦੇ, ਇਦਾਂ ਨਹੀਂ ਕਰਨਾ ਚਾਹੀਦਾ। ਨਹੀਂ ਭਾਈ, ਗੁਰੂ ਕੇ ਸਿੰਘ ਅਕਾਲ ਪੁਰਖ ਦੇ ਸਿੰਘ ਨੇ ਉਹ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। ਗੁਰੂ ਦੇ ਸਿੰਘ, ਗੁਰੂ ਦੇ ਸੂਰਮੇ, ਨਾਦੀ ਖਾਲਸਾ ਬਿੰਦੀ ਖਾਲਸਾ ਗੁਰੂ ਦਾ, ਉਹ ਸਾਡੇ ਵਰਗੇ ਨਹੀਂ ਸਨ। ਉਹ ਗਮੀ ਦੇ ਮਾਹੌਲ ਨਹੀਂ ਆ। ਠੀਕ ਆ, ਆਪਣੇ ਮਨਾਂ ਦੇ ਵਿੱਚ ਆਪਾਂ ਬਰਾਗ ਕਰ ਸਕਦੇ ਆ, ਉਹਨਾਂ ਦੀ ਬਰਾਗ ਦੇ ਵਿੱਚ ਹੰਝੂ ਵੀ ਅੱਖਾਂ ਚੋਂ ਨਿਕਲਦੇ ਨੇ, ਉਹ ਇੱਕ ਵੱਖਰੀ ਵੱਖਰਾ ਵਿਸ਼ਾ ਹੈ। ਪਰ ਜੇ ਗਮੀ ਕਰੀਏ, ਉਹ ਖਾਲਸੇ ਨੂੰ ਹੁਕਮ ਨਹੀਂ ਮਹਾਰਾਜ ਦਾ। ਸੋ ਉਹਨਾਂ ਸੂਰਮਿਆਂ ਨੂੰ ਯਾਦ ਕਰੀਏ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਯਾਰਾ ਮੂਰਤ ਗੁਰ ਗੋਬਿੰਦ ਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ। ਚਾਰੇ ਪੁੱਤਰ ਬਾਹਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੋਹਲ ਖੰਡੇ ਦੀ ਖਾਲਸਾ ਪੰਥ ਸਜਾਇਆ। ਤਾਈਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸਭ ਨੇ ਸੀਸ ਝੁਕਾਇਆ। ਇਨਸਾਫ ਕਰੇ ਜੀ ਮੈਂ ਜਮਾਨਾ ਤੋਂ ਜਕੀ ਹੈ, ਕਹਿ ਦੇ ਗੁਰੂ ਗੋਬਿੰਦ ਸਿੰਘ ਕਾ ਸਾਨੀ ਹੀ ਨਹੀਂ ਹੈ। बस एक हिंद में तीर्थ है यात्रा के लिए, कटाए बाप ने बच्चे जहां खुदा के लिए। दक्कन में दूर मरकद है हजूर साहिब का, पहुंचना जह जगह मुश्किल है बेनवा के लिए। भटकते फिरते हैं क्यों हज करे जहां आकर, जह काबा पास है हर एक खालसा के लिए। ਹੁਣ ਸ੍ਰੀ ਚਮਕੌਰ ਸਾਹਿਬ ਦੀ ਗੜੀ, ਸਰਹੰਦ ਦੀਆਂ ਦੀਵਾਰਾਂ ਅੱਜ ਵੀ ਆਵਾਜ਼ਾਂ ਮਾਰਦੀਆਂ ਨੇ, ਖਾਲਸਿਆ ਕਿਉਂ ਸਿੱਖੀ ਤੋਂ ਮੁਨਕਰ ਹੋਇਆ ਫਿਰਦਾ। ਅੱਜ ਵੀ ਚਮਕ ਪਵੇ ਚਮਕੌਰ ਗੁਰੂ ਦਿਆਂ ਲਾਲਾਂ ਦੀ, ਚਮਕ ਪਵੇ ਚਮਕੌਰ ਗੁਰੂ ਦਿਆਂ ਲਾਲਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।